ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਜਿਹੜੀ ਅੱਜ ਦੀ ਕਹਾਣੀ ਹੈਗੀ ਏ, ਅੱਜ ਦੀ ਕਹਾਣੀ ਹੈਗੀ ਏ ਕਿ ਇੱਕ ਕਿਸ ਤਰ੍ਹਾਂ ਜਿਹੜੀ ਹੈਗੀ ਸੀ ਨੂੰਹ ਆਪਣੇ ਸਹੁਰੇ ਤੇ ਸੱਸ ਦੇ ਉੱਤੇ ਜ਼ੁਲਮ ਕਰਦੀ ਸੀ ਤੇ ਕਿਸ ਤਰ੍ਹਾਂ ਉਸ ਨੂੰ ਜੱਜ ਨੇ ਐਨ ਕਿ ਸਜ਼ਾ ਇਹੋ ਜਿਹੀ ਸੁਣਾਈ ਕਿ ਉਹ ਦੇਖ ਕੇ, ਸੁਣ ਕੇ ਹੀ ਦੰਗ ਰਹਿ ਗਈ। ਗੱਲ ਕਰਦੇ ਹਾਂ, ਇਹ ਹੈਗੀ ਏ ਗੱਲ ਪ੍ਰਕਾਸ਼ ਸਿੰਘ ਦੀ। ਪ੍ਰਕਾਸ਼ ਸਿੰਘ ਦੀ ਪਤਨੀ ਹੁੰਦੀ ਹੈ ਸ਼ਾਂਤੀ ਕੌਰ, ਜਿਹੜੀ ਕਿ ਆਪਦੀ ਪਰਿਵਾਰ ਵਿੱਚ ਪਹਿਲਾਂ ਵਧੀਆ ਹੁੰਦੀ ਹੈ। ਉਸ ਦਾ ਸੱਸ ਹੁੰਦੀ ਹੈ, ਇੱਕ ਸਹੁਰਾ ਹੁੰਦਾ ਹੈ, ਇੱਕ ਨਨਾਣ ਹੁੰਦੀ ਹੈ ਤੇ ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਹੁੰਦੀ ਹੈ। ਠੀਕ ਹੈ, ਥੋੜ੍ਹਾ ਹੀ ਟਾਈਮ ਤੋਂ ਬਾਅਦ ਉਸਦੇ ਘਰੇ ਦੋ ਪੁੱਤਰ ਹੁੰਦੇ ਨੇ। ਜਿਹੜੀ ਸ਼ਾਂਤੀ ਕੌਰ ਹੁੰਦੀ ਹੈ, ਉਸਦੇ ਘਰੇ ਦੋ ਪੁੱਤਰ ਹੁੰਦੇ ਆ ਤੇ ਥੋੜ੍ਹੇ ਕੁ ਟਾਈਮ ਤੋਂ ਬਾਅਦ ਹੀ ਉਸਦੇ ਪਤੀ ਦੀ ਮੌਤ ਹੋ ਜਾਂਦੀ ਹੈ। ਜਦੋਂ ਮੌਤ ਹੋ ਜਾਂਦੀ ਹੈ, ਪਹਿਲਾਂ ਵੀ ਉਸਦੀ ਸੱਸ ਸਹੁਰੇ ਨਾਲ ਬਹੁਤ ਘੱਟ ਬਣਦੀ ਸੀ, ਪਰ ਪਤੀ ਦੇ ਕਰਕੇ ਜਿੱਦਾਂ ਕਿ ਆਪਦੀ ਜ਼ਿੰਦਗੀ ਚੱਲ ਰਹੀ ਸੀ ਉਹਨਾਂ ਦੀ, ਠੀਕ ਹੈ। ਪਰ ਜਦੋਂ ਪਤੀ ਦੀ ਮੌਤ ਹੋ ਗਈ ਤੇ ਉਹਨਾਂ ਦੇ ਘਰੇ ਬਹੁਤ ਹੀ ਜ਼ਿਆਦਾ ਲੜਾਈ ਝਗੜਾ ਵਧਣਾ ਸ਼ੁਰੂ ਹੋ ਗਿਆ ਤੇ ਜਿਹੜੀ ਨੂੰਹ ਸੀ, ਸ਼ਾਂਤੀ ਕੌਰ ਸੀ, ਉਸਨੇ ਆਪਦੇ ਸੱਸ ਸਹੁਰੇ ਨੂੰ ਘਰੋਂ ਧੱਕੇ ਦੇ ਕੇ ਕੱਢਤਾ ਸੀ, ਠੀਕ ਹੈ। ਆਪਦੇ ਸੱਸ ਸਹੁਰੇ ਨੂੰ ਘਰੋਂ ਕੱਢ ਦਿੱਤਾ ਤੇ ਉਸ ਤੋਂ ਬਾਅਦ ਇਹ ਮਾਮਲਾ ਜਾਂਦਾ ਹੈ ਜੱਜ ਤੱਕ, ਠੀਕ ਹੈ, ਕਿ ਕੋਰਟ ਤੱਕਰ ਪਹੁੰਚਦਾ ਹੈ। ਜਦੋਂ ਕੋਰਟ ਤੱਕਰ ਪਹੁੰਚਦਾ ਹੈ ਤੇ ਉੱਥੇ ਜਦੋਂ ਇਹ ਦੋਵੇਂ ਧਿਰਾਂ ਆਹਮਣੋ ਸਾਹਮਣੇ ਹੁੰਦੀਆਂ ਨੇ ਤੇ ਉੱਥੇ ਇਹ ਗੱਲ ਹੁੰਦੀ ਹੈ ਕਿ ਹਾਂ ਕਿ ਜਿਹੜੀ ਨੂੰਹ ਹੁੰਦੀ ਹੈ, ਉਹ ਕਹਿੰਦੀ ਹੈ ਕਿ ਮੈਨੂੰ ਆਪਦੇ ਘਰ ਦੀ ਪ੍ਰਾਪਰਟੀ ਵਿੱਚੋਂ ਕੁਝ ਮਿਲੇ, ਠੀਕ ਹੈ, ਕਿ ਮੈਨੂੰ ਸਾਰਾ ਕੁਝ ਮਿਲੇ। ਉਸਨੇ ਦੋ ਘਰ ਹੁੰਦੇ, ਉਹਨਾਂ ਉੱਤੇ ਕਬਜ਼ਾ ਕੀਤਾ ਹੁੰਦਾ ਹੈ। ਅਦਾਲਤ ਇਹੋ ਜਿਹਾ ਫੈਸਲਾ ਸੁਣਾਉਂਦੀ ਹੈ ਕਿ ਉਸ ਸੁਣ ਕੇ ਦੰਗ ਰਹਿ ਜਾਂਦੀ ਹੈ। ਉਸ ਦਾ ਕਹਿਣਾ ਹੁੰਦਾ ਹੈ, ਜਿਹੜੀ ਉਸ ਦੀ ਪਤਨੀ ਹੁੰਦੀ ਹੈ ਸ਼ਾਂਤੀ ਕੌਰ, ਠੀਕ ਹੈ, ਪ੍ਰਕਾਸ਼ ਸਿੰਘ ਦੀ ਜਿਹੜੀ ਪਤਨੀ ਹੁੰਦੀ ਹੈ, ਉਹ ਕਹਿੰਦੀ ਹੈ ਕਿ ਮੇਰੇ ਦੋ ਬੇਟੇ ਨੇ, ਮੇਰੇ ਕੋਲ ਕੋਈ ਹੋਰ ਸਾਧਨ ਨਹੀਂ ਹੈਗਾ, ਮੈਂ ਆਪਦੇ ਬੇਟਿਆਂ ਨੂੰ ਕੱਲ੍ਹ ਨੂੰ ਕਿੱਥੋਂ ਖਵਾਵਾਂ ਪਿਆਵਾਂਗੀ? ਮੈਂ ਇੱਕ ਜਿਹੜਾ ਘਰ ਹੈ ਇਹਨਾਂ ਨੇ ਮੈਨੂੰ ਦਿੱਤਾ ਹੈ, ਜਿਹਦੇ ਵਿੱਚ ਮੈਂ ਰਹਿੰਦੀ ਹਾਂ, ਉਹ ਟੁੱਟਿਆ ਫੁੱਟਿਆ ਘਰ ਹੈ ਤੇ ਉਹ ਵੀ ਮੇਰੇ ਪਤੀ ਦੇ ਨਾਂ ਦੇ ਉੱਤੇ ਰਜਿਸਟਰੀ ਹੋਈ ਹੈ ਉਸਦੀ ਤੇ ਮੈਂ ਉਸ ਵਿੱਚ ਰਹਿਣਾ ਹੈ ਤੇ ਮੈਨੂੰ ਜਿਹੜਾ ਦੂਸਰਾ ਘਰ ਹੈ ਨਾਲ ਵਾਲਾ, ਉਹ ਵੀ ਚਾਹੀਦਾ ਹੈ। ਜਿਹੜਾ ਸੱਸ ਸਹੁਰੇ ਨੂੰ ਉਸਨੇ ਧੱਕੇ ਮਾਰ ਕੇ ਕੱਢਿਆ ਸੀ ਤੇ ਉਹ ਤੇ ਉਸਦੀ ਨਨਾਣ ਵੀ ਉੱਥੇ ਹੁੰਦੇ ਨੇ ਤੇ ਉਹ ਜਿਹੜੀ ਹੁੰਦੀ ਹੈ ਸੱਸ ਸਹੁਰਾ ਹੁੰਦਾ ਹੈ, ਉਹ ਕਹਿੰਦੇ ਆ ਕਿ ਅਸੀਂ ਇਸ ਨੂੰ ਇੱਕ ਘਰ ਪਹਿਲਾਂ ਹੀ ਦਿੱਤਾ ਹੋਇਆ ਇਹ, ਜਿਹੜਾ ਦੂਸਰਾ ਘਰ ਹੈ ਉਸ ਵਿੱਚ ਵੀ ਇਸ ਨੇ ਜੰਦਰੇ ਲਾਏ ਹੋਏ ਨੇ ਤੇ ਅਸੀਂ ਆਪਦੇ ਬੇਦਖਲ ਹੋਏ ਹੋਏ ਹਾਂ, ਆਪਦੀ ਧੀ ਦੇ ਘਰ ਰਹਿ ਰਹੇ ਹਾਂ ਤੇ ਸਾਨੂੰ ਘਰ ਚਾਹੀਦਾ ਹੈ, ਸਾਨੂੰ ਆਪਦਾ ਸਾਰਾ ਕੁਝ ਚਾਹੀਦਾ ਹੈ। ਇਸੇ ਤਰ੍ਹਾਂ ਦੋਵੇਂ ਧਿਰਾਂ ਸੋਚੀਆਂ ਜਾਂਦੀਆਂ। ਜਿਹੜੀ ਉਸਦੀ ਨੂੰਹ ਹੁੰਦੀ ਹੈ, ਉਹ ਬਹੁਤ ਹੀ ਜ਼ਿਆਦਾ ਚੁਸਤ ਤੇ ਚਲਾਕ ਹੁੰਦੀ ਹੈ। ਉਹ ਆਪਦੇ ਸੱਸ ਸਹੁਰੇ ਦੀ ਨਾ ਤਾਂ ਸੇਵਾ ਕਰਨ ਲਈ ਹੀ ਰਾਜੀ ਹੁੰਦੀ ਹੈ ਕਿ ਮੈਂ ਇਹਨਾਂ ਦੀ ਸੇਵਾ ਕਰਾਂਗੀ, ਦੇਖਭਾਲ ਕਰਾਂਗੀ, ਨਾ ਹੀ ਇਸ ਚੀਜ਼ ਲਈ ਰਾਜੀ ਹੁੰਦੀ ਹੈ ਤੇ ਨਾ ਹੀ ਉਹ ਉਹ ਜਿਹੜੇ ਘਰ ਹੁੰਦੇ ਉਹ ਛੱਡਣ ਲਈ ਤਿਆਰ ਹੁੰਦੀ ਹੈ। ਜਦੋਂ ਸਾਰਾ ਕੁਝ ਪਤਾ ਲੱਗਦਾ ਹੈ, ਜਦੋਂ ਵਕੀਲ ਹੁੰਦੇ ਉਹ ਸਾਰਾ ਕੁਝ ਕਲੈਕਟ ਕਰਕੇ ਜੱਜ ਨੂੰ ਦਿੰਦੇ ਨੇ ਤੇ ਉਸ ਦੇ ਵਿੱਚ ਹੁੰਦਾ ਹੈ ਕਿ ਤੀਹ ਬਾਏ ਪੰਜਾਹ ਦੇ ਦੋ ਮਕਾਨ ਹੁੰਦੇ ਨੇ, ਦੋਵੇਂ ਸੇਮ ਸੇਮ ਹੀ ਹੁੰਦੇ ਨੇ, ਠੀਕ ਹੈ। ਤੇ ਜਿਹੜੀ ਉਸਦੀ ਨੂੰਹ ਹੁੰਦੀ ਹੈ, ਉਸ ਨੂੰ ਹੁੰਦਾ ਹੈ ਕਿ ਇੱਕ ਮਕਾਨ ਵਿੱਚ ਮੈਂ ਆਪ ਰਵਾਂਗੀ ਤੇ ਜਿਹੜਾ ਦੂਸਰਾ ਮਕਾਨ ਹੈ ਉਹ ਮੈਂ ਕਿਰਾਏ ਤੇ ਦੇ ਕੇ ਤੇ ਆਪਦਾ ਜਿਹੜਾ ਮਹੀਨੇ ਦਾ ਖਰਚਾ ਵਗੈਰਾ ਕੱਢਾਂ ਕਰਾਂਗੀ, ਠੀਕ ਹੈ, ਇਹ ਮੰਨਣਾ ਹੁੰਦਾ। ਤੇ ਉਹਨੂੰ ਇਹ ਸੀ ਕਿ ਮੈਂ ਸੱਸ ਸਹੁਰੇ ਨੂੰ ਨਾ ਰੱਖਾਂ। ਤੇ ਜਿਹੜਾ ਜੱਜ ਸੀ ਉਹ ਉਸਦਾ ਕਹਿਣਾ ਸੀ ਕਿ ਜਿਹੜਾ ਤੇਰੇ ਪਤੀ ਦਾ ਰਜਿਸਟਰੀ ਉਹ ਹੀ ਤੈਨੂੰ ਮਿਲੇਗਾ। ਉਸ ਦੇ ਵਿੱਚੋਂ ਵੀ ਉਸ ਦੀ ਮਾਂ ਦਾ ਵੀ, ਜਿਹੜਾ ਪ੍ਰਕਾਸ਼ ਸਿੰਘ ਮਰ ਗਿਆ ਸੀ, ਉਸ ਦਾ ਅੱਧਾ ਘਰ, ਜਿਹੜਾ ਇੱਕ ਘਰ, ਦੋ ਘਰ ਸੀ, ਇੱਕ ਘਰ ਤਾਂ ਉਹਦੇ ਸੱਸ ਸਹੁਰੇ ਦੇ ਨਾਂ ਹੀ ਸੀ, ਉਸ ਦੇ ਵਿੱਚੋਂ ਤਾਂ ਇੱਕ ਅੱਧਾ ਮਕਾਨ ਹੋਰ ਸੀ, ਉਹ ਵੀ ਉਹਨਾਂ ਦੇ ਫਲੈਟ ਸੀ ਤੇ ਉਹ ਵੀ ਉਹਦੇ ਸਹੁਰੇ ਦੇ ਨਾਂ ਸੀ। ਉਸ ਅਦਾਲਤ ਵਿੱਚ ਜੱਜ ਨੇ ਕਿਹਾ ਕਿ ਉਹ ਤਾਂ ਤੇਰੇ ਕੋਲ ਨਹੀਂ ਆਉਣਾ, ਨਾ ਇੱਕ ਮਕਾਨ ਤੇ ਨਾ ਹੀ ਉਹ ਜਿਹੜਾ ਬਾਕੀ ਫਲੈਟ ਵਗੈਰਾ, ਬਸ ਤੇਰੇ ਕੋਲ ਆਏਗਾ ਤੇ ਇੱਕ ਘਰ ਆਏਗਾ ਜਿਹੜਾ ਤੇਰੇ ਪਤੀ ਦੇ ਨਾਂ ਹੈ, ਸੈਕਸ਼ਨ ਉੱਨੀ ਦੇ ਆਧਾਰ ਤੇ, ਠੀਕ ਹੈ। ਸੈਕਸ਼ਨ ਉੱਨੀ ਦਾ ਮਤਲਬ ਇਹ ਇਹ ਨਹੀਂ ਕਿ ਤੁਸੀਂ ਪਤੀ ਦੇ ਮਾਤਾ ਪਿਤਾ ਨੂੰ ਬਰਬਾਦ ਹੀ ਕਰ ਦਿਓ, ਠੀਕ ਹੈ। ਇਹ ਸੈਕਸ਼ਨ ਉੱਨੀ ਦੇ ਵਿੱਚ ਇਹ ਆ ਕਿ ਜਿਹੜਾ ਤੇਰਾ ਤੁਹਾਡਾ ਪਤੀ ਦਾ ਹਿੱਸਾ ਏ, ਉਹਦੇ ਵਿੱਚੋਂ ਅੱਧਾ ਹਿੱਸਾ ਤੁਹਾਡਾ ਹੈ ਤੇ ਅੱਧਾ ਉਸ ਦੀ ਮਾਂ ਦਾ ਹੈ। ਤੇ ਪਰ ਉਸ ਦਾ ਉਹਨਾਂ ਕੋਲ ਦੋ ਮਕਾਨ ਸੀ, ਇਸ ਕਰਕੇ ਉਸਨੇ ਇੱਕ ਪੂਰਾ ਹੀ ਆਪਦੀ ਨੂੰਹ ਨੂੰ ਦੇ ਦਿੱਤਾ ਸੀ, ਸ਼ਾਂਤੀ ਕੌਰ ਨੂੰ। ਤੇ ਸ਼ਾਂਤੀ ਕੌਰ ਨੂੰ ਫਿਰ ਵੀ ਸਬਰ ਨਹੀਂ ਹੈਗਾ ਸੀ। ਫਿਰ ਅਦਾਲਤ ਨੇ ਇਹ ਫੈਸਲਾ ਸੁਣਾਉਂਦੀ ਏ ਕਿ ਹਾਂ ਕਿ ਜਿਹੜਾ ਇੱਕ ਘਰ ਹੈ ਉਹ ਉਹਦਾ ਹੋਏਗਾ, ਇੱਕ ਘਰ ਜਿਹੜਾ ਹੈਗਾ ਇਹ ਜਿਹੜਾ ਬਾਕੀ ਫਲੈਟ ਵਗੈਰਾ ਉਹ ਉਹਨਾਂ ਦੇ ਹੀ ਰਹਿਣਗੇ, ਜਿਹੜਾ ਪ੍ਰਕਾਸ਼ ਸਿੰਘ ਦਾ ਮਾਤਾ ਪਿਤਾ ਉਹਨਾਂ ਦੇ ਹੀ ਰਹਿਣਗੇ, ਉਸ ਵਿੱਚੋਂ ਕੁਛ ਵੀ ਤੈਨੂੰ ਨਹੀਂ ਮਿਲੇਗਾ, ਕਿਉਂਕਿ ਜੇ ਤਾਂ ਉਹਨਾਂ ਦੇ ਪੁੱਤਰ ਦੇ ਨਾਂ ਤੇ ਹੋਇਆ ਹੋਵੇ ਫਿਰ ਉਹ ਦਿੰਦੇ ਸੀ। ਸ਼ਾਂਤੀ ਕੌਰ ਦਾ ਇਹ ਕਹਿਣਾ ਸੀ ਕਿ ਇਹ ਆਪਦੀ ਬੇਟੀ ਨੂੰ ਹੀ ਸਾਰਾ ਕੁਛ ਦੇ ਰਹੇ ਨੇ, ਆਪਦੀ ਬੇਟੀ ਦੇ ਹੀ। ਤੇ ਉਹ ਕਹਿੰਦੇ ਨੇ ਕਿ ਸਾਡੀ ਬੇਟੀ ਵੀ ਇਕੱਲੀ ਹੈ, ਵਿਧਵਾ ਹੈ ਤੇ ਉਸ ਦੇ ਮਤਲਬ ਕਿ ਬੱਚੇ ਨੇ, ਉਸ ਦੀ ਵੀ ਜ਼ਿੰਮੇਵਾਰੀ ਸਾਡੀ। ਫਿਰ ਜਿਹੜਾ ਅਦਾਲਤ ਵਿੱਚ ਉਸ ਨੂੰ ਫੈਸਲਾ ਉਹ ਕਿਹਾ ਜਾਂਦਾ ਕਿ ਉਹ ਭਾਵੇਂ ਕੁਝ ਵੀ ਕਰਨ, ਕਿਸੇ ਦੇ ਲਈ ਵੀ ਕੁਝ ਵੀ ਕਰਨ, ਉਸ ਤੇ ਤੁਹਾਨੂੰ ਕੋਈ ਲੈਣਾ ਦੇਣਾ ਨਹੀਂ, ਬਸ ਤੁਹਾਡਾ ਹਿੱਸਾ ਇਹ ਬਣਦਾ ਹੈ। ਤੇ ਜੇ ਤੁਸੀਂ ਮਹੀਨਾ ਚਾਹੁੰਦੇ ਹੋ, ਉਹ ਉਹਨਾਂ ਦੀ ਮਰਜ਼ੀ ਏ ਕਿ ਜੇ ਆਪਦੇ ਪੋਤੇ ਪੋਤਿਆਂ ਨੂੰ ਦੇਣਾ ਚਾਹੁੰਦੇ ਨੇ ਤੇ ਦੇ ਸਕਦੇ ਨੇ, ਅਦਰਵਾਈਜ਼ ਨਹੀਂ ਦੇ ਸਕਦੇ। ਪਰ ਉਸ ਦਾ ਜਿਹੜਾ ਸਹੁਰਾ ਸੀ ਉਹ ਕਿਸੇ ਜੋਬ ਤੋਂ ਪੈਨਸ਼ਨ ਤੇ ਹੈਗਾ ਸੀ, ਪੈਨਸ਼ਨ ਤੇ ਹੈਗਾ ਸੀ ਤੇ ਪੈਨਸ਼ਨ ਕਰਕੇ ਉਹ ਆਪਦਾ ਉਹਨਾਂ ਨੂੰ ਕਹਿ ਰਿਹਾ ਸੀ ਕਿ ਜੇ ਤੁਹਾਡੀ ਮਰਜ਼ੀ ਹੈ ਤਾਂ ਤੁਸੀਂ ਆਪਦੇ ਪੋਤਿਆਂ ਨੂੰ ਦੇ ਸਕਦੇ ਜੇ, ਅਦਰਵਾਈਜ਼ ਇਹੋ ਜਿਹਾ ਕੋਈ ਕਾਨੂੰਨ ਨਹੀਂ ਕਿ ਹਾਂ ਕਿ ਤੁਹਾਡੇ ਜਿਹੜਾ ਕੁਛ ਬੇਟੇ ਦਾ ਨਾਂ ਸੀ ਉਹ ਹਾਂ ਅੱਧਾ ਪਤਨੀ ਨੂੰ ਮਿਲੇਗਾ ਤੇ ਅੱਧਾ ਉਹਦੇ ਮਾਂ ਪਿਓ ਨੂੰ ਮਿਲੇਗਾ। ਇਸ ਕਰਕੇ ਉਹਨਾਂ ਨੇ ਫਿਰ ਵੀ ਇੱਕ ਘਰ ਪੂਰਾ ਛੱਡਤਾ ਸੀ। ਤੇ ਪਤਨੀ ਦਾ ਇਹ ਸੀ ਕਿ ਹਾਂ ਮੈਂ ਖਰਚਾ ਕਿੱਥੋਂ ਦੇਵਾਂਗੀ, ਰੋਟੀ ਪਾਣੀ ਕਿੱਥੋਂ ਕੱਢਾਂਗੀ। ਤੇ ਫਿਰ ਇਹ ਕਿਹਾ ਗਿਆ ਕਿ ਹਾਂ ਤੂੰ ਆਪਦਾ ਕੋਈ ਕੰਮ ਕਰ, ਆਪਦਾ ਕੁਝ ਨਾ ਕੁਝ ਸ਼ੁਰੂ ਕਰ, ਤਾਂ ਆਪਦੇ ਬੱਚਿਆਂ ਦਾ ਪੇਟ ਪਾਲ। ਉਹ ਇਸ ਵਿੱਚ ਕੋਈ ਵੀ ਇਹਦੇ ਵਿੱਚ ਦਖਲ ਅੰਦਾਜ਼ੀ ਕੋਈ ਵੀ ਨਹੀਂ ਦੇ ਸਕਦਾ। ਫਿਰ ਜਦੋਂ ਐਸੀ ਸਜ਼ਾ ਉਹਨਾਂ ਨੇ ਸੁਣਾਈ ਕਿ ਹਾਂ ਕਿ ਤੁਸੀਂ ਇਸ ਦੇ ਵਿੱਚ ਕੁਝ ਵੀ ਨਹੀਂ ਕਰ ਸਕਦੇ, ਜਿਹੜੇ ਦੂਸਰੇ ਘਰ ਦੀਆਂ ਚਾਬੀਆਂ ਲੈ ਕੇ ਵੀ ਉਹਨਾਂ ਨੇ ਉਹਨਾਂ ਨੇ ਇਹਨੂੰ ਦੇ ਦਿੱਤੀਆਂ ਉਹਦੇ ਮਾਂ ਪਿਓ ਨੂੰ। ਤੇ ਇਹ ਸੁਣ ਕੇ ਉਸ ਜਿਹੜੀ ਉਹਦੀ ਨੂੰਹ ਸੀ ਉਹ ਬਹੁਤ ਹੀ ਹੱਕੀ ਬੱਕੀ ਰਹਿ ਗਈ। ਅਦਾਲਤ ਦਾ ਇਹ ਕਹਿਣਾ ਸੀ ਕਿ ਤੁਸੀਂ ਜੇਕਰ ਲੈਣਾ ਚਾਹੁੰਦੇ ਜੇ ਕੁਝ ਨਾ ਕੁਝ, ਅੱਜ ਬੱਚਿਆਂ ਨੂੰ ਉਹਨਾਂ ਦੇ ਅਧੀਨ ਪਾਲਣਾ ਚਾਹੁੰਦੇ ਜੇ, ਤਾਂ ਫਿਰ ਤੁਸੀਂ ਉਹਨਾਂ ਦੇ ਕੋਲ ਰਹੋ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੇ ਹੈ ਨਾ ਅੱਗੇ ਪਿੱਛੇ ਰਹੋ, ਤਾਂ ਜੋ ਉਹ ਤੁਹਾਡੀ ਹੈ ਨਾ, ਤੁਹਾਡੇ ਪਰਿਵਾਰ ਨੂੰ ਪਾਲਣ ਸਾਂਭਣ। ਜਦੋਂ ਤੁਸੀਂ ਉਹਨਾਂ ਦੀ ਸੇਵਾ ਹੀ ਨਹੀਂ ਕਰ ਸਕਦੇ ਤੇ ਉਸ ਉਹਨਾਂ ਦਾ ਕਿਸ ਤਰ੍ਹਾਂ ਬਣ ਸਕਦਾ ਹੈ ਕਿ ਹਾਂ ਕਿ ਉਹ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਨੂੰ ਸਾਂਭਣ? ਇਸ ਕਰਕੇ ਫਿਰ ਇਹ ਫੈਸਲਾ ਆਉਂਦਾ ਹੈ ਕਿ ਉਹ ਇੱਕ ਘਰ ਉਸਦੇ ਕੋਲ ਰਹਿ ਜਾਂਦਾ ਹੈ। ਜਿਹੜੀ ਨੂੰਹ ਇਹ ਸੋਚ ਕੇ ਆਈ ਸੀ ਕਿ ਹਾਂ ਕਿ ਮੈਂ ਆਪਦੇ ਸਹੁਰੇ ਦੇ ਕੋਲੋਂ ਸਭ ਕੁਛ ਲੈ ਲੈਣਾ, ਸਭ ਕੁਛ ਖੋਹ ਲੈਣਾ, ਉਹ ਕੁਝ ਵੀ ਨਹੀਂ ਖੋਹ ਪਾਉਂਦੀ। ਉਸ ਦੇ ਕੋਲ ਇੱਕ ਘਰ ਰਹਿ ਜਾਂਦਾ, ਬਾਅਦ ਵਿੱਚ ਆਪਦੀ ਲਾਈਫ ਨੂੰ ਆਪੇ ਸਰਵਾਈਵ ਕਰੇਗੀ, ਕਿਉਂਕਿ ਬਜ਼ੁਰਗਾਂ ਤੋਂ ਇਸ ਤਰ੍ਹਾਂ ਆਪਾਂ ਕਦੇ ਵੀ ਨਹੀਂ ਖੋਹ ਸਕਦੇ। ਜੋ ਤੁਹਾਡੇ ਪਤੀ ਦੇ ਨਾਂ ਤੇ ਆ, ਉਹ ਹੀ ਤੁਹਾਨੂੰ ਅੱਧਾ ਮਿਲ ਸਕਦਾ, ਅਦਰਵਾਈਜ਼ ਹੋਰ ਕੁਝ ਵੀ ਨਹੀਂ ਮਿਲ ਸਕਦਾ। ਤੇ ਇਸ ਤਰ੍ਹਾਂ ਉਹਨੂੰ ਜਦੋਂ ਇਹ ਸਬਕ ਸਿਖਾਇਆ ਗਿਆ ਤੇ ਇਸ ਨੂੰ ਦੇਖ ਕੇ ਕਈ ਹੋਰ ਔਰਤਾਂ ਸੋਚਣ ਲਈ ਮਜਬੂਰ ਹੋ ਗਈਆਂ ਤੇ ਸੱਸ ਸਹੁਰੇ ਦੀ ਸੇਵਾ ਵੀ ਕਰਨ ਦੇ ਲਈ ਤਿਆਰ ਹੋ ਗਈਆਂ ਇਹ ਸੁਣ ਕੇ। ਇਸ ਕਰਕੇ ਹਮੇਸ਼ਾ ਆਪਦੇ ਸੱਸ ਸਹੁਰੇ ਦੀ ਕਦਰ ਕਰਿਆ ਕਰੋ, ਉਹਨਾਂ ਦੀ ਸੇਵਾ ਕਰਿਆ ਕਰੋ। ਵੀਡੀਓ ਕਿਸ ਤਰ੍ਹਾਂ ਲੱਗੀ? ਜੇ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।